ਮਹਾਮਾਈ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ ਪੂਰਾ ਖੇਤਰ। ਭੋਜੋਵਾਲ ਵਿੱਚ ਛੱਤੀਵਾਂ ਵਿਸ਼ਾਲ ਭਗਵਤੀ ਜਾਗਰਣ ਅੱਜ ਬਾਈ ਸਤੰਬਰ ਦਿਨ ਸੋਮਵਾਰ ਨੂੰ ਜੋਤੀ ਪਰਿਕਰਮਾ ਤੇ ਸ਼ੋਭਾ ਯਾਤਰਾ ਵਿੱਚ ਸੰਗਤਾਂ ਦਿਖਾਇਆ ਭਾਰੀ ਉਤਸ਼ਾਹ। ਭੋਜੋਵਾਲ ਮੁਜ਼ੱਫਰਪੁਰ ਜਲੰਧਰ ਵਿੱਚ ਸਥਿਤ ਮਾਤਾ ਸਲਾਨੀ ਮੰਦਰ ਵਿਖੇ ਛੱਤੀਵਾਂ ਵਿਸ਼ਾਲ ਮਾਂ ਭਗਵਤੀ ਜਾਗਰਣ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਾਧ ਸੰਗਤ ਭੋਜੋਵਾਲ ਤੇ ਮੁਜ਼ੱਫਰਪੁਰ ਦੋਵੇਂ ਪਿੰਡ ਵਾਸੀਆਂ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅੱਜ ਤੇਈ ਸਤੰਬਰ ਵੀਹ ਸੌ ਪੱਚੀ ਨੂੰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਜਾ ਰਿਹਾ ਹੈ। ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੋਂ ਲਿਆਂਦੀ ਗਈ ਪਾਵਨ ਜੋਤੀ ਪਰਿਕਰਮਾ ਤੇ ਸ਼ੋਭਾ ਯਾਤਰਾ ਸਜਾਈ ਗਈ, ਜਿਸ ਦਾ ਪੜਾਅ ਦਰ ਪੜਾਅ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਤੇ ਅਭਿਨੰਦਨ ਹੋਇਆ। ਝੰਡੇ ਦੀ ਰਸਮ ਵੀ ਸ਼ਾਮ ਪੰਜ ਵਜੇ ਸੰਗਤ ਦੀ ਹਜ਼ੂਰੀ ਵਿੱਚ ਕੀਤੀ ਗਈ। ਆਚਾਰੀਆ ਪੰਡਤ ਪੰਕਜ ਸ਼ਰਮਾ, ਪ੍ਰਧਾਨ ਹਰਮੇਸ਼ ਰਾਏ ਮਿੰਟੂ ਤੇ ਪੰਚ ਸਮਾਜ ਸੇਵਕ ਪ੍ਰੇਮ ਕੁਮਾਰ ਰੇਲਵੇ ਨੇ ਦੱਸਿਆ ਕਿ ਤੇਈ ਸਤੰਬਰ ਦਿਨ ਮੰਗਲਵਾਰ ਨੂੰ ਹਵਨ ਜਾਗਤ ਸਵੇਰੇ ਨੌ ਵਜੇ ਤੋਂ ਗਿਆਰਾਂ ਵਜੇ ਤੱਕ ਹੋਵੇਗਾ, ਜਿਸ ਵਿੱਚ ਸਮੁੱਚੀ ਮਨੁੱਖਤਾ ਦੇ ਭਲੇ ਦੀ ਅਰਦਾਸ ਕੀਤੀ ਜਾਵੇਗੀ। ਕੀਰਤਨ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਹੋਵੇਗਾ। ਰਾਤ ਨੌ ਵਜੇ ਮਾਂ ਭਗਵਤੀ ਜਾਗਰਣ ਦਾ ਆਗਾਜ਼ ਹੋਵੇਗਾ। ਜਾਗਰਣ ਵਿੱਚ ਆਸੂ ਸਿੰਘ, ਮਹੰਤ ਓਮ ਪ੍ਰਕਾਸ਼, ਪ੍ਰਸਿੱਧ ਧਾਰਮਿਕ ਗਾਇਕ ਹਰਵਿੰਦਰ ਕੁੱਕੀ ਮਹਾਮਾਈ ਦਾ ਗੁਣਗਾਨ ਕਰਕੇ ਸੰਗਤਾਂ ਨੂੰ ਮੰਤਰ ਮੁਗਧ ਕਰਨਗੇ। ਵਿੱਕੀ ਜਲੰਧਰ ਸਟੇਜ ਦੀ ਸੇਵਾ ਸੰਭਾਲਣਗੇ। ਸਜਾਈ ਗਈ ਸ਼ੋਭਾ ਯਾਤਰਾ ਦੌਰਾਨ ਭੈਰੋ ਨਾਥ ਜੀ ਦੇ ਸਰੂਪ ਵਿੱਚ ਕਲਾਕਾਰਾਂ ਨੇ ਆਪਣੀ ਪ੍ਰਤਿਭਾ ਨਾਲ ਸਾਰਿਆਂ ਨੂੰ ਰੂਹਾਨੀਅਤ ਦੇ ਰੰਗ ਨਾਲ ਰੰਗਿਆ। ਲੰਗਰ ਸੰਗਤਾਂ ਨੂੰ ਅਤੁੱਟ ਵਰਤਾਏ ਜਾ ਰਹੇ ਹਨ। ਮਹਾਮਾਈ ਦੇ ਜੈਕਾਰਿਆਂ ਨਾਲ ਸਾਰਾ ਖੇਤਰ ਹੀ ਗੂੰਜਦਾ ਰਿਹਾ। ਨਾਰੀ ਸ਼ਕਤੀ ਸ਼ੋਭਾ ਯਾਤਰਾ ਵਿੱਚ ਭਾਰੀ ਗਿਣਤੀ ਵਿੱਚ ਸ਼ਾਮਲ ਹੋਈ ਤੇ ਮਹਾਮਾਈ ਦੀਆਂ ਭੇਟਾਂ ਗਾ ਕੇ ਉਹਨਾਂ ਸਭ ਨੂੰ ਨਿਹਾਲ ਕੀਤਾ। ਗ੍ਰਾਮ ਪੰਚਾਇਤ ਸਰਪੰਚ ਰੇਣੂ ਰਾਣੀ ਨੇ ਸਭ ਨੂੰ ਜਾਗਰਣ ਦੀ ਵਧਾਈ ਦਿੱਤੀ ਹੈ।
ਇੱਕ ਮਿੰਟ ਰੁਕੋ।
ਦਿਓ ਉਹਨਾਂ ਨੂੰ ਮਾਈਕ।
ਸਲਾਨੀ ਮਾਤਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਵੈਸ਼ਨੂ ਮਾਤਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਸਾਰੇ ਬੋਲੋ।
ਜੈ ਮਾਤਾ ਦੀ ਦੇਵੀ ਦਾ। ਬੋਲ ਸਾਚੇ ਦਰਬਾਰ ਕੀ ਜੈ।